ਆਪਾਂ ਪਹੁੰਚ ਚੁੱਕੇ ਹਾਂ। ਇਹ ਮੂਰਤੀ ਹੈ ਨਾ ਭਗਵਾਨ ਉਹਦੀ ਕਾਰਤਿਕੇ ਦੀ, ਠੀਕ ਹੈ। ਆਹ ਪਹਾੜਾਂ 'ਚ ਬਣਿਆ ਹੋਇਆ ਮੰਦਿਰ ਤੇ ਟੂਰਿਜ਼ਮ ਦੇਖ ਸਕਦੇ ਹੋ ਤੁਸੀਂ, ਜਗ੍ਹਾ ਜਗ੍ਹਾ ਤੋਂ ਬੰਦੇ ਆ ਰਹੇ ਨੇ ਇੱਥੇ, ਬਹੁਤ ਮਤਲਬ ਆਲ ਓਵਰ ਦੀ ਵਰਲਡ ਆ ਰਹੇ ਨੇ ਇੱਥੇ ਘੁੰਮਣ ਫਿਰਨ ਵਾਸਤੇ ਤੇ ਮਸ਼ਹੂਰ ਜਗ੍ਹਾ ਇੱਥੋਂ ਦੀ।
ਦਿਲ ਪਾਣੀ ਵਾਂਗੂ ਸਾਫ਼ ਨੀ ਤਾਂ ਨਹੀਂਓ ਖੋਟੀਆਂ, ਸੈਣੀ ਪੀਵੀ ਤੇਰਾ ਨਾਮ ਮੇਰਾ ਪਿੰਡ ਚੋਟੀਆਂ।
ਫਿਰ ਬਸ ਇਹ ਫਿਰ ਹਾਂਜੀ।
Laluan E satu kosong tiga dua ke Chennai diminta semua penumpang untuk kenakan kepala lepas pintu C dua puluh satu, pintu C dua puluh satu.
ਨਾਲੇ ਮਿੱਤਰੋ, ਇੱਥੇ ਦੁਕਾਨਾਂ ਨੇ ਇਹ ਸਾਰੀਆਂ। ਅੱਜ ਇਮੀਗ੍ਰੇਸ਼ਨ ਕਰ ਲਈ ਕਲੀਅਰ ਤੇ ਮਤਲਬ ਬਾਹਲੇ ਸਵਾਲ ਜੇ ਨਹੀਂ ਪੁੱਛੇ ਹੈਗੇ। ਉਹਨੇ ਦੇਖ ਲਿਆ ਵੀ ਸਟੈਂਪਾਂ ਪਹਿਲਾਂ ਲੱਗੀਆਂ ਹੋਈਆਂ ਨੇ। ਇਹ ਆ ਗਿਆ ਆਪਣਾ, ਇੱਕ ਇਹ ਬੈਗ ਆ ਗਿਆ, ਇੱਕ ਉਹ ਆ ਗਿਆ ਬੈਗ। ਭਰ ਦਾਂਗੇ ਕਹਿੰਦੇ ਸਟੈਂਪਾਂ ਨਾਲ ਪਾਸਪੋਰਟ ਭਰਨ ਨੂੰ ਫਿਰਦੇ ਨੇ ਮੁੰਡੇ ਚੋਬਰ, ਕਹਿੰਦੇ ਟਲਦੇ ਨਹੀਂ ਹੈਗੇ ਜਮਾ ਵੀ। ਲੈ ਵੀ ਚੱਕ, ਚੱਲਦੇ ਹਾਂ, ਪਹਿਲਾਂ ਦੇਖਦੇ ਹਾਂ ਬਾਹਰ ਬੂਰ ਜਾ ਕੇ ਯਾਰ ਕੁਝ ਖਾਣ ਪੀਣ ਨੂੰ ਮਿਲਦਾ ਕਿ ਨਾ। ਭੁੱਖ ਬਹੁਤ ਲੱਗ ਰਹੀ ਹੈ, ਬਹੁਤ ਜ਼ਿਆਦਾ ਨਜਾਇਜ਼। Here we are in Malaysia and ਮਿੱਤਰੋ, ਫਾਈਨਲੀ ਆਪਾਂ ਪਹੁੰਚ ਗਏ ਆ ਕੁਆਲਾਲੰਪੁਰ, ਠੀਕ ਹੈ। ਤੇ ਏਅਰਪੋਰਟ ਵਗੈਰਾ ਤੋਂ ਆ ਗਏ ਸੀ, ਉੱਥੇ ਵੀਡੀਓ ਨਹੀਂ ਬਣੀ ਕਿਉਂਕਿ ਰਾਤ ਸੀ। ਉਸ ਤੋਂ ਬਾਅਦ ਉੱਥੇ ਵੇਟ ਕੀਤਾ, ਸਾਨੂੰ ਪਤਾ ਨਹੀਂ ਸੀ ਵੀ ਕਿੱਥੇ ਜਾਣਾ ਕਿੱਥੇ ਨਹੀਂ, ਕਿਉਂਕਿ ਹੋਟਲ ਬਾਹਲੀ ਦੂਰ ਬੁੱਕ ਕਰ ਬੈਠੇ। ਪਹਿਲਾਂ ਵਾਲੀ ਗਲਤੀ ਹੋ ਗਈ ਜਿਵੇਂ ਸ਼੍ਰੀਲੰਕਾ ਹੋ ਗਈ ਸੀ। ਤੇ ਥੋੜ੍ਹਾ ਥੋੜ੍ਹਾ ਪਤਾ ਚੱਲਦਾ ਜਾ ਰਿਹਾ ਯਾਰ ਹਰੇਕ ਚੀਜ਼ ਦਾ। ਤੇ ਚਲੋ ਕੋਈ ਗੱਲ ਨਹੀਂ, ਇੱਕ ਵਾਰ ਦੇਖਦੇ ਹਾਂ ਕਿੱਥੇ ਪਹੁੰਚਦੇ ਹਾਂ। ਹੋਟਲ ਪਹੁੰਚ ਕੇ ਨੀਂਦ ਪੂਰੀ ਕਰੀਏ ਪਹਿਲਾਂ ਤਾਂ, ਉਸ ਤੋਂ ਬਾਅਦ ਚੱਲਦੇ ਹਾਂ। ਇਹ ਕੁਆਲਾਲੰਪੁਰ ਸਿਟੀ, ਵੱਡੀਆਂ ਵੱਡੀਆਂ ਬਿਲਡਿੰਗਾਂ ਲੰਘ ਗਈਆਂ, ਉਹ ਵੀ ਦਿਖਾਉਂਦੇ ਤੁਹਾਨੂੰ। ਇੱਥੋਂ ਕੀਤੀ ਆਪਾਂ ਨੇ ਟੈਕਸੀ ਤੇ ਇੱਕ ਤਮਿਲ ਬੰਦੇ ਦੀ ਆਪਾਂ ਟੈਕਸੀ ਬੈਠੇ ਨੇ, ਪਤਾ ਨਹੀਂ ਕੀ ਲਾ ਰਿਹਾ, ਗੋੜਾ ਮਾੜਾ ਗੋੜਾ ਮਾੜਾ, ਪਤਾ ਨਹੀਂ ਮੈਨੂੰ ਸਮਝ ਨਹੀਂ ਆ ਰਿਹਾ। ਬਾਤੂ ਕਿਚੀ ਮੰਚ ਨਹੀਂ, ਪਤਾ ਨਹੀਂ ਮੈਨੂੰ ਨਹੀਂ ਪਤਾ ਹੈਗਾ। ਇੱਕ ਗਾਣਾ ਜਿਹਾ ਲਾਇਆ ਦੀ ਇਹਨੇ, ਪਤਾ ਨਹੀਂ ਕੀ ਲਾ ਰਿਹਾ ਸੀਗਾ। ਐਂਡ ਤੱਕ ਬਣੇ ਰਹੀਓ ਵੀਡੀਓ 'ਚ। ਤੇ ਹੁਣ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਮਲੇਸ਼ੀਆ ਦਾ ਸਾਰਾ ਕੁਝ, ਜਿਹੜਾ ਕੁਝ ਵੀ ਹੈਗਾ, ਠੀਕ ਹੈ ਨਾ। ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਦੱਬ ਕੇ। ਬਸ ਨੋਟ ਫੂਕਣ ਦੇ ਹੀ ਆਉਣ। ਮੈਟਰੋ ਦਾ ਪੁਲ। ਇੱਥੇ ਹੋਰ ਦਿੱਕਤ ਹੋ ਰਹੀ ਹੈ ਯਾਰ, ਇੱਥੇ batu caves batu caves ਇਹੀ ਜਿਹੀ ਜਗ੍ਹਾ, ਉੱਥੇ ਲੈ ਲਿਆ ਗਲਤੀ ਨਾਲ। ਤੇ ਹੁਣ ਇੱਥੇ ਚੈੱਕ ਇਨ ਟਾਈਮ ਕਹਿ ਰਿਹਾ ਦੋ ਵੱਜ ਕੇ, ਹਾਂ ਦੋ ਪੀ ਐਮ, ਮਤਲਬ ਕਿ ਆਫਟਰਨੂਨ। ਤੇ ਹੁਣ ਟਾਈਮ ਹੋਇਆ ਇੱਥੇ ਸਾਢੇ ਨੌ। ਕੁਛ ਖਾਣ ਨੂੰ ਚੱਲਦੇ ਆ ਪਹਿਲਾਂ, ਦੇਖਦੇ ਆ ਕਿੰਨਾ ਕੁ ਟਾਈਮ ਲੱਗਦਾ ਉੱਥੇ, ਉਸ ਤੋਂ ਬਾਅਦ ਕੱਢਣਾ ਪਊਗਾ ਕਿਤੇ ਨਾ ਕਿਤੇ ਟਾਈਮ। ਮੁਸ਼ਕਿਲ ਹੋ ਰਹੀ ਹੈ ਯਾਰ, ਪਤਾ ਨਹੀਂ ਕੀ ਚੱਕਰ ਹੈ ਕੀ ਨਾ ਐਨੇ ਟਰੈਵਲ 'ਚ। ਚਲੋ ਦੇਖਦੇ ਹਾਂ।
ਚੱਲਦੇ ਹਾਂ, ਪਹਿਲਾਂ ਕੁਝ ਖਾਣ ਚੱਲਦੇ ਹਾਂ। ਇੱਥੇ ਆਏ ਸੀ, ਪਰਾਂਠਾ ਮੰਗਾਇਆ ਸੀਗਾ, ਇਹ ਦੇ ਗਿਆ। ਇਹ ਇੰਨੇ ਕੁ ਨਾਲ ਤਾਂ ਕੀ ਬਣੂਗਾ? ਬਾਕੀ ਦੇਖਦੇ ਹਾਂ, ਦਾਲ ਦੂਲ ਆਈ ਹੈ ਨਾਲ, ਖਾ ਕੇ ਦੇਖਦੇ ਹਾਂ ਕਿਵੇਂ ਦਾ ਕਿਵੇਂ ਦਾ ਨਹੀਂ। ਪਹਿਲਾ ਪਹਿਲੀ ਵਾਰ ਮਤਲਬ ਮਲੇਸ਼ੀਅਨ ਫੂਡ ਹੈ ਜਿਹੜਾ, ਦੇਖਦੇ ਹਾਂ ਕਿਵੇਂ ਹੈ ਕਿਵੇਂ ਨਹੀਂ, ਟੇਸਟ ਟੂਸਟ ਕਿਵੇਂ, ਕੀ ਹਿਸਾਬ ਕਿਤਾਬ ਹੈ। ਬੈਗ ਨੂੰ ਕਰ ਦਿੰਦੇ ਹਾਂ ਇੱਧਰ, ਨਾਲ ਮੰਗਾਈਏ ਚਾਹ। ਸਾਲਾ ਮਿੱਠੀ ਚਟਣੀ ਦੇ ਗਿਆ।
मीठा भी मिर्च भी है।
ਬੇਕਾਰ ਹੈ ਸੌਦਾ ਮਿੱਤਰੋ, ਆਪਣੇ ਪੰਜਾਬ ਨੂੰ ਵਰਗਾ ਕਿਤੇ ਨਹੀਂ ਮਿਲਦਾ ਹੈਗਾ ਸੌਦਾ ਇਹਦਾ। ਭੈਣ ਪਤਾ ਹੀ ਨਹੀਂ ਕੀ ਖਵਾਈ ਜਾਂਦੇ ਨੇ। ਮਿੱਤਰੋ, ਟਾਈਮ ਇੱਥੇ ਹੋ ਗਿਆ ਦੋ ਢਾਈ ਵੱਜ ਗਏ ਤੇ ਇੰਡੀਆ ਨਾਲੋਂ ਦੋ ਤਿੰਨ ਘੰਟੇ ਅੱਗੇ ਆ। ਅਸੀਂ ਪਹੁੰਚ ਗਏ ਸੀ, ਆ ਕੇ ਸੌਂ ਗਏ, ਬਹੁਤ ਨੀਂਦ ਆ ਰਹੀ ਸੀ ਯਾਰ। ਹੁਣ ਉੱਠਿਆ ਤੇ ਹੁਣ ਦੇਖਣ ਜਾਂਦੇ ਆ ਕੁਛ ਨਾ ਕੁਛ ਨਹਾ ਨੂੰ ਕੇ। ਆਹ ਪਏ ਨੇ ਸਾਡੇ ਬੈਗ ਬੂਗ ਜੇ। ਹੁਣ ਜਾਂਦੇ ਆ ਮਤਲਬ ਦੇਖਣ ਜਿਹੜਾ ਕੁਛ ਵੀ ਹੈਗਾ ਇੱਥੇ, ਕਿਹੜਾ ਕੁਛ ਨਹੀਂ ਹੈਗਾ, ਠੀਕ ਆ। ਉਸ ਤੋਂ ਬਾਅਦ ਦਿਖਾਉਂਦੇ ਤੁਹਾਨੂੰ ਵੀਡੀਓ, ਨਾਲ ਬਣੇ ਰਹੀਓ ਮਲੇਸ਼ੀਆ ਦੇ ਫਸਟ ਵਲੌਗ ਦੇ ਵਿੱਚ। ਤੇ ਆਪਾਂ ਮਿਲਦੇ ਆ ਤੁਹਾਨੂੰ ਨਵਾਂ ਨਵਾਂ ਇੱਥੇ ਜਿਹੜਾ ਕੁਝ ਵੀ ਹੈ ਉਹ ਦਿਖਾਵਾਂਗੇ ਆਪਾਂ, ਤੇ ਜਿਹੜਾ ਵੀ ਇੱਥੇ ਫੂਡ ਹੈ ਫੇਮਸ ਸਾਰਾ ਕੁਝ ਉਹ ਵੀ ਦਿਖਾਵਾਂਗੇ। ਇੱਕ ਇੱਥੇ ਮਸ਼ਹੂਰ ਮੰਦਿਰ ਹੈ, ਸਭ ਤੋਂ ਪਹਿਲਾਂ ਆਪਾਂ ਉੱਥੇ ਚੱਲਦੇ ਹਾਂ batu caves, ਤੇ ਉੱਥੋਂ ਫਿਰ ਆ ਕੇ ਆਪਾਂ ਕਿਤੇ ਹੋਰ ਚੱਲਾਂਗੇ। ਇੱਕ ਵਾਰ ਪਹਿਲਾਂ ਉੱਥੇ ਜਾ ਕੇ ਆਉਂਦੇ ਹਾਂ, ਨਾਲ ਬਣੇ ਰਹੋ ਵੀਡੀਓ ਦੇ। ਜੇ ਹੋ ਸਕਿਆ ਤਾਂ ਮੈਂ ਇੱਕੇ ਬਣਾ ਦੂੰਗਾ ਪੂਰੇ ਐਪੀਸੋਡ ਦੀ, ਤੀਹ ਮਿੰਟਾਂ ਦੀ ਬਣੂ, ਚਾਲੀ ਮਿੰਟਾਂ ਦੀ ਬਣੂ, ਮੈਂ ਪੂਰੀ ਬਣਾ ਦੂੰਗਾ, ਠੀਕ ਆ। ਉਸ ਤੋਂ ਬਾਅਦ ਆਪਾਂ ਫਿਰ ਦੇਖਾਂਗੇ ਅਗਲੇ ਦਾ। ਮਿੱਤਰੋ, ਖਾ ਪੀ ਕੇ ਅਸੀਂ ਚੱਲ ਪਏ ਇੱਧਰ ਨੂੰ, ਤੇ ਅੱਜ ਦੇਖਣਾ ਅਸੀਂ ਮੰਦਿਰ ਸਭ ਤੋਂ ਪਹਿਲਾਂ, ਠੀਕ ਆ, ਉੱਥੇ ਦਰਸ਼ਨ ਕਰਨੇ ਨੇ। ਉਸ ਤੋਂ ਬਾਅਦ ਅਸੀਂ ਚੱਲਾਂਗੇ ਕਿਤੇ ਹੋਰ। batu caves ਹੈ ਨਾ, batu caves ਮੰਦਰ, ਬਾਟੂ ਟੈਂਪਲ।
हाँ, बाटू टेम्पल
ਇਹ ਜਿਹੜਾ ਭਗਵਾਨ ਕਾਰਤਿਕੇ ਸੀਗਾ, ਸ਼ਿਵ ਜੀ ਭਗਵਾਨ ਦਾ ਵੱਡਾ ਮੁੰਡਾ ਸੀਗਾ ਮਤਲਬ, ਉਹਦਾ ਮੰਦਿਰ ਇੱਥੇ ਕਰਕੇ ਬਣਾਇਆ ਹੋਇਆ। ਤੇ ਆਪਾਂ ਉੱਥੇ ਚੱਲਦੇ ਹਾਂ, ਅੱਜ ਦੇਖ ਕੇ ਆਉਂਦੇ ਹਾਂ। ਅੱਜ ਦੀ ਪਹਿਲੀ ਆਪਣੀ ਜਿਹੜੀ ਵਿਜ਼ਿਟ ਹੈ ਉਹ ਆਪਣੀ ਉੱਥੇ ਹੋਊਗੀ। ਉਸ ਤੋਂ ਬਾਅਦ ਦੇਖਦੇ ਹਾਂ, ਅੱਗੇ ਅੱਗੇ ਪੁੱਛਦੇ ਹਾਂ ਵੀ ਕਿੱਥੇ ਜਾਣਾ, ਕਿੱਥੇ ਹੋਰ ਵਧੀਆ ਪਲੇਸਿਸ ਨੇ। ਟਵਿਨ ਟਾਵਰਸ ਹੈ ਨਾ, ਹੋਰ ਚਾਈਨਾ ਟਾਊਨ, ਕੁਆਲਾਲੰਪੁਰ, ਹਾਂ ਚਾਈਨਾ ਟਾਊਨ ਵਗੈਰਾ, ਮਤਲਬ ਖਾਸੀਆਂ ਚੀਜ਼ਾਂ ਦੇਖਣ ਵਾਲੀਆਂ, ਤੇ ਆਪਾਂ ਦੇਖਾਂਗੇ।
ਕੁਆਲਾਲੰਪੁਰ में ट्विन टावर।
ਹੁਣ ਆਪਾਂ ਜਾਂਦੇ ਹਾਂ, ਸਿਟੀ ਵਿਊ ਦਿਖਾ ਦਿੰਦੇ ਹਾਂ ਤੁਹਾਨੂੰ। ਆਪਾਂ ਕਿੱਥੇ ਹੁਣ? batu caves ਹੈ ਨਾ, batu caves. ਉਹ ਦੇਖੋ ਤੁਸੀਂ ਪਹਾੜ ਪੂੜ, ਮਤਲਬ ਘੈਂਟ ਆ ਯਾਰ, ਸਿਰਾ ਗੱਲਬਾਤ। ਇੱਥੋਂ ਦੀਆਂ ਗੱਡੀਆਂ ਦੇਖੀਆਂ ਤੁਸੀਂ, ਇੱਥੇ ਗੱਡੀਆਂ ਮਤਲਬ ਕੋਈ ਮੋਡੀਫਿਕੇਸ਼ਨ 'ਚ ਕੋਈ ਮਤਲਬ ਰੋਕ ਟੋਕ ਨਹੀਂ ਹੈਗੀ। ਕਾਲੇ ਸ਼ੀਸ਼ੇ ਮਿਲਣਗੇ ਤੁਹਾਨੂੰ ਤੇ ਐਗਜ਼ੌਸਟ ਵਗੈਰਾ ਲੱਗੇ ਹੋਣਗੇ। ਬੰਦੇ ਬਹੁਤ ਤਕੜੀਆਂ ਗੱਡੀਆਂ ਰੱਖਦੇ ਨੇ ਬਣਾ ਕੇ, ਪੁਰਾਣੀਆਂ ਗੱਡੀਆਂ ਵੀ, ਜਿਵੇਂ ਪੁਰਾਣੀ ਆਪਣੀ ਅਕੋਰਡ ਹੋ ਗਈ, ਸਿਵਿਕ ਹੋ ਗਈ, ਜਿਹੜੀਆਂ ਵੀ ਪੁਰਾਣੀਆਂ ਗੱਡੀਆਂ ਨੇ ਯਾਰ, ਉਹਨਾਂ ਨੂੰ ਐਗਜ਼ੌਸਟ ਵਗੈਰਾ ਲਗਾ ਕੇ ਨਾ ਜਮਾਂ ਐਨ ਜ਼ਬਰਦਸਤ ਬਣਾ ਕੇ ਰੱਖਦੇ ਨੇ ਵੀ ਜਿਵੇਂ ਨਵੀਂ ਹੋਵੇ। ਆਪਣੇ ਕਨੀ ਲਾਣ ਨਹੀਂ ਦਿੰਦੇ, ਪਤਾ ਤੁਹਾਨੂੰ, ਇੱਥੇ ਕਾਲੇ ਸ਼ੀਸ਼ੇ ਸ਼ੂਸ਼ੇ ਚੱਲਦੇ ਨੇ ਸਾਰਾ ਕੁਝ। ਆਹ ਦੇਖੋ ਸਿਵਿਕ, ਇੱਦਾਂ ਦੀਆਂ ਗੱਡੀਆਂ ਸਾਰੀਆਂ ਮਤਲਬ ਮੋਡੀਫਿਕੇਸ਼ਨ ਕਰਕੇ ਰੱਖਦੇ ਨੇ ਇਹ ਫੁੱਲ।
ਅੱਜ ਮੈਂ ਅਕੋਰਡ ਆ ਗਈ, ਆਪਣੇ ਤਾਂ ਟਾਮੀਆਂ ਟੱਲੀਆਂ ਨੇ ਗੱਡੀਆਂ, ਆਹ ਦੇਖੋ ਜਿਵੇਂ ਆ ਆ ਗਈ, ਬਣਾ ਕੇ ਰੱਖਦੇ ਨੇ ਬਿਲਕੁਲ ਬੰਦੇ ਗੱਡੀਆਂ ਐਨ ਟੌਪ ਕਲਾਸ। ਚਲੋ ਚੱਲਦੇ ਹਾਂ ਹੁਣ, ਦੇਖਦੇ ਹਾਂ, ਪੁੱਛਦੇ ਹਾਂ ਕਿਸ ਤੋਂ ਰਾਹ ਪੁੱਛਦੇ ਹਾਂ ਰਾਹ। ਬਾਬੇ ਇੱਕ ਹੋਰ ਕਮਾਲ ਦੀ ਗੱਲ ਦੱਸਦਾ ਤੁਹਾਨੂੰ ਮੈਂ, ਇੱਥੇ ਜਿਹੜੀ ਸਪੀਡ ਲਿਮਿਟ ਹੈ ਨਾ ਉਹ ਸੱਤਰ ਅੱਸੀ ਕਿਲੋਮੀਟਰ ਦੀ ਹੈ ਇੱਥੇ, ਠੀਕ ਆ। ਆਪਣੇ ਕਿੰਨੇ ਹੁੰਦੀ ਆ? ਪੰਜਾਹ ਪੰਜਾਹ ਦੀ, ਇੱਥੇ ਸੱਤਰ ਅੱਸੀ ਕਿਲੋਮੀਟਰ ਦੀ ਹੈ। ਜਿਹੜੀਆਂ ਵੀ ਗੱਡੀਆਂ ਮੋਟਰਸਾਈਕਲ ਜਾਂਦੇ ਨੇ ਦੱਬੇ ਹੋਏ ਜਾਂਦੇ ਨੇ ਜਮਾ ਫੁੱਲ। ਆਪਾਂ ਹੈਗੇ ਆ ਹੁਣ batu caves malaysia, ਤੇ ਨਾਲ ਬਣੇ ਰਹੀਆਂ ਵੀਡੀਓ ਦੇ ਆਪਾਂ ਦਿਖਾਵਾਂਗੇ ਤੁਹਾਨੂੰ ਸਾਰਾ ਕੁਝ। ਸਾਊਥ ਇੰਡੀਅਨਸ ਬਹੁਤ ਨੇ ਬਾਬੇ ਇੱਥੇ, ਜਿਹੜੇ ਵੀ ਅਸੀਂ ਖਾ ਪੀ ਕੇ ਆਏ ਆ ਜਿਹੜੇ ਉਹ 'ਚ ਰੈਸਟੋਰੈਂਟ 'ਚ, ਉਹ ਸਾਊਥ ਇੰਡੀਅਨਸ ਦਾ ਹੈ। ਤੇ ਲਗਭਗ ਸਾਰੇ ਹੀ ਇੱਥੇ ਸੈਟਲਡ ਨੇ, ਸਾਰਿਆਂ ਕੋਲ ਗੱਡੀਆਂ ਗੁੱਡੀਆਂ ਨੇ, ਘਰ ਘੁਰ ਬਣਾਏ ਹੋਏ ਨੇ। ਉਹ ਪਹਿਲੇ ਟਾਈਮਾਂ 'ਚ ਆਏ ਸੀ ਜਦੋਂ ਇੱਥੇ ਕਹਿ ਰਹੇ ਸੀ ਕਿ ਜੰਗਲ ਕੱਟਣੇ ਨੇ, ਮਤਲਬ ਮਲੇਸ਼ੀਆ ਵਾਲੇ ਵੱਧ ਬਣਿਆ ਨਹੀਂ ਸੀ ਤੇ ਜੰਗਲ ਕੱਟਣ ਵਾਸਤੇ ਕੋਈ ਵੀ ਮਤਲਬ ਕਮਿਊਨਿਟੀ ਸੀ ਉਹ ਅੱਗੇ ਨਹੀਂ ਆਈ। ਤਾਂ ਆਪਣੇ ਸਾਰੇ ਮਤਲਬ ਇੰਡੀਆ 'ਚ ਵੀ ਇਹਨਾਂ ਨੇ ਪੁੱਛਿਆ ਕਰਿਆ ਤੇ ਕੋਈ ਵੀ ਅੱਗੇ ਨਹੀਂ ਆਇਆ। ਉਸ ਤੋਂ ਬਾਅਦ ਆਏ ਕਿਹੜੇ ਸਾਊਥ ਵਾਲੇ, ਤੇ ਉਹਨਾਂ ਨੇ ਇੱਕ ਮੰਗ ਰੱਖੀ ਕਿ ਅਸੀਂ ਆਵਾਂਗੇ ਪਰ ਸਾਨੂੰ ਸਿਟੀਜ਼ਨਸ਼ਿਪ ਚਾਹੀਦੀ ਹੈ ਇੱਥੋਂ ਦੀ, ਜਿਹੜਾ ਕਿ ਸਾਨੂੰ ਦੱਸਿਆ ਕਿਸੇ ਬੰਦੇ ਨੇ, ਰਾਤ ਪੰਜਾਬੀ ਬੰਦਾ ਮਿਲਿਆ ਸੀ ਉਹਨੇ ਦੱਸਿਆ। ਤੇ ਉਹਨਾਂ ਨੂੰ ਕਹਿੰਦੇ ਵੀ ਸਿਟੀਜ਼ਨਸ਼ਿਪ ਚਾਹੀਦੀ ਹੈ ਸਾਨੂੰ, ਤੇ ਉਹਨਾਂ ਨੂੰ ਸਿਟੀਜ਼ਨਸ਼ਿਪ ਇੱਥੇ ਮਿਲ ਗਈ। ਉਹਨਾਂ ਨੇ ਵਧੀਆ ਬਿਜ਼ਨਸ ਤੋਰੇ ਹੋਏ ਨੇ, ਪਰ ਉਹਨਾਂ ਦਾ ਐਟੀਟਿਊਡ ਮਤਲਬ ਅਲੱਗ ਹੀ ਆ ਯਾਰ। ਕੋਈ ਇੰਡੀਅਨ ਆਵੇ ਤਾਂ ਉਹਨਾਂ ਨੂੰ ਐ ਨਹੀਂ ਹੈਗਾ ਵੀ ਹਾਂ ਕੋਈ ਇੰਡੀਅਨ ਆਇਆ ਜਾਂ ਕੁਝ ਵੀ ਹੈ, ਤਾਂ ਉਹ ਮਤਲਬ ਇਹ ਚੀਜ਼ ਨੂੰ ਉਹ ਨਹੀਂ ਕਰਦੇ। ਜਿਵੇਂ ਆਪਣੇ ਪੰਜਾਬੀ ਹੋਵੇ, ਹਰਿਆਣਵੀ ਹੋਵੇ, ਕੋਈ ਮਿਲ ਲੈਂਦਾ ਨਾ ਭੱਜ ਕੇ, ਉਹ ਨਹੀਂ ਮਿਲਦੇ ਉਹਨਾਂ ਨੂੰ, ਕੋਈ ਮੈਟਰ ਨਹੀਂ, ਉਹਨਾਂ ਨੂੰ ਬਿਜ਼ਨਸ ਤੱਕ ਮੈਟਰ ਹੈ ਬਸ। ਉਹਨਾਂ ਨੂੰ ਪਤਾ ਵੀ ਹੈ ਕਿ ਇੰਡੀਅਨ ਨੇ ਸਾਡੇ ਨਾਲ ਹਿੰਦੀ 'ਚ ਗੱਲ ਵੀ ਨਹੀਂ ਕੀਤੀ ਤੇ ਇੱਥੋਂ ਦੀ ਬੋਲੀ 'ਚ ਗੱਲ ਕੀਤੀ, ਉਹਨਾਂ ਦਾ ਮਤਲਬ ਅਲੱਗ ਹੀ ਹੈ ਸੀਨ, ਪਤਾ ਨਹੀਂ ਕਿਹੜੇ ਹਿਸਾਬ ਨਾਲ ਹੈ ਕਿਹੜੇ ਨਾਲ ਨਹੀਂ। ਚਲੋ ਹੁਣ ਆਪਾਂ ਚੱਲਦੇ ਹਾਂ ਟੈਂਪਲ batu caves. ਆ ਗਈ ਟ੍ਰੇਨ ਜੀ ਇੱਥੋਂ ਦੀ, ਆਹ ਹਿਸਾਬ ਦੀ ਟ੍ਰੇਨ ਹੈ। ਹੋ ਰਿਹਾ ਮੰਦਿਰ ਸਾਹਮਣੇ, ਖਾਸੀ ਭੀੜ ਹੈ ਬਹੁਤ ਜ਼ਿਆਦੇ, ਤੇ ਆਪਾਂ ਚੱਲ ਕੇ ਆਨੇ ਆ। ਆਪਾਂ ਪਹੁੰਚ ਗਿਆ ਮੰਦਿਰ 'ਚ, ਇੱਥੇ batu caves ਜਿਹੜਾ ਮੰਦਿਰ ਹੈ, ਆ ਦੇਖ ਸਕਦੇ ਹੋ ਤੁਸੀਂ ਭਗਵਾਨ ਸ਼੍ਰੀ ਹਨੂਮਾਨ ਦੀ ਮੂਰਤੀ ਹੈ। ਇੱਧਰ ਦੇਖ ਸਕਦੇ ਹੋ ਤੁਸੀਂ ਆ ਰਿਹਾ ਮੰਦਿਰ, ਠੀਕ ਹੈ, ਪਹਾੜਾਂ ਦੇ ਵਿੱਚ ਹੈ ਬਿਲਕੁਲ, ਦੇਖ ਸਕਦੇ ਹੋ ਤੁਸੀਂ ਪਹਾੜ ਵੱਡੇ ਵੱਡੇ। ਇਹ ਮੰਦਿਰ ਹੈ ਸਾਰਾ ਇਹਨਾਂ ਦਾ, ਤਮਿਲ ਲੋਕਾਂ ਨੇ ਬਣਾਇਆ ਹੋਇਆ ਇਹ, ਤੇ ਹਿੰਦੀ ਇੱਥੇ ਘੱਟ ਹੀ ਸਮਝਦੇ ਨੇ, ਦੇਖ ਸਕਦੇ ਹੋ। ਆਪਾਂ ਪਹੁੰਚ ਚੁੱਕੇ ਹਾਂ, ਇਹ ਮੂਰਤੀ ਹੈ ਨਾ ਭਗਵਾਨ ਉਹਦੀ ਕਾਰਤਿਕੇ ਦੀ, ਠੀਕ ਹੈ। ਆਹ ਪਹਾੜਾਂ 'ਚ ਬਣਿਆ ਹੋਇਆ ਮੰਦਿਰ, ਤੇ ਟੂਰਿਜ਼ਮ ਦੇਖ ਸਕਦੇ ਹੋ ਤੁਸੀਂ, ਜਗ੍ਹਾ ਜਗ੍ਹਾ ਤੋਂ ਬੰਦੇ ਆ ਰਹੇ ਨੇ ਇੱਥੇ, ਬਹੁਤ ਮਤਲਬ ਆਲ ਓਵਰ ਦੀ ਵਰਲਡ ਆ ਰਹੇ ਨੇ ਇੱਥੇ ਘੁੰਮਣ ਫਿਰਨ ਵਾਸਤੇ, ਤੇ ਮਸ਼ਹੂਰ ਜਗ੍ਹਾ ਇੱਥੋਂ ਦੀ, ਤੇ ਇੱਥੇ ਬੰਦੇ ਜ਼ਰੂਰ ਆਉਂਦੇ ਨੇ। ਜਿਹੜੇ ਆਪਾਂ ਸਰਚ ਮਾਰਦੇ ਹਾਂ ਕਿਤੇ ਵੀ ਲਿਖਿਆ ਗੂਗਲ ਵਗੈਰਾ ਤੇ, ਤੇ ਇਹ ਚੀਜ਼ ਬਿਲਕੁਲ ਵਿੱਚ ਆਉਂਦੀ ਹੈ, batu caves ਦੇ ਸਾਹਮਣੇ ਲਿਖਿਆ ਹੈ। ਤੇ ਆਪਾਂ ਨੇ ਉਹ ਪੌੜੀਆਂ ਚੜ੍ਹਨੀਆਂ ਨੇ ਜਿਹੜੀਆਂ ਸਾਹਮਣੇ ਨੇ ਮੰਦਿਰ ਵਾਸਤੇ। ਤੇ ਆ ਰਹੀ ਮੂਰਤੀ, ਉਧਰ ਬਣੇ ਹੋਏ ਨੇ ਪਹਾੜ, ਨਜ਼ਾਰਾ ਦੇਖ ਸਕਦੇ ਹੋ ਤੁਸੀਂ। ਆਹ ਖੜਿਆ ਆਪਣਾ ਮਿੱਤਰ, ਠੀਕ ਹੈ। ਹੁਣ ਚੱਲਦੇ ਹਾਂ ਆਪਾਂ ਉੱਪਰ, ਚਲੋ ਜੀ ਆਪਾਂ ਚੱਲੇ ਹਾਂ ਉੱਪਰ। ਤੇ ਦੇਖ ਸਕਦੇ ਹੋ ਤੁਸੀਂ ਬਹੁਤ ਉਚਾਈ ਹੈ, ਮਤਲਬ ਕਿ ਜਿਵੇਂ ਨੈਣਾ ਦੇਵੀ ਦੀ ਚੜ੍ਹਾਈ ਹੁੰਦੀ ਹੈ ਨਾ, ਜਿਵੇਂ ਵੈਸ਼ਨੋ ਦੇਵੀ ਦੀ ਚੜ੍ਹਾਈ ਹੈ ਨੈਣਾ ਦੇਵੀ ਦੀ, ਉਸ ਹਿਸਾਬ ਨਾਲ ਬਣੀ ਹੋਈ ਹੈ। ਮੈਨੂੰ ਐ ਨਹੀਂ ਸਮਝ ਆਉਂਦੀ ਵੀ ਜਿਹੜੇ ਭਗਵਾਨ ਹੁੰਦੇ ਨੇ ਉੱਤੇ ਹੀ ਜਾ ਕੇ ਕਿਉਂ ਬਹਿੰਦੇ ਨੇ, ਵੀ ਨੀਚੇ ਕਿਉਂ ਨਹੀਂ ਆ ਸਕਦੇ। ਚੱਲ ਆਪਾਂ ਦੇਖਦੇ ਹਾਂ ਜਾ ਕੇ, ਹੁਣ ਉੱਤੇ ਚੜ੍ਹਦੇ ਹਾਂ। ਚੱਲ ਗਿਣੀਏ ਗਿਣੀਏ, ਗਿਣਦਾ ਰਹੀਂ ਜਗ੍ਹਾ ਮੇਰੇ, ਮੈਂ ਭੁੱਲ ਜਾਊਂਗਾ, ਮੈਂ ਬੋਲੂੰਗਾ, ਠੀਕ ਹੈ? ਗਿਣਦਾ ਰਹੀਂ, ਫਿਰ ਆਪਾਂ ਦੱਸਾਂਗੇ ਵੀ ਇੰਨੀਆਂ ਪੌੜੀਆਂ ਚੜ੍ਹ ਕੇ ਗਏ ਆਪਾਂ। ਇਹ ਆਪਣਾ ਬੰਦਾ ਪੌੜੀਆਂ ਗਿਣ ਰਿਹਾ ਵੀ ਕਿੰਨੀਆਂ ਚੜਾਂਗੇ ਆਪਾਂ। ਤੇ ਇਹ ਥੋੜਾ ਲਿਖਿਆ ਹੋਇਆ, ਇਹ ਇੰਗਲਿਸ਼ 'ਚ ਲਿਖਿਆ ਹੋਇਆ, ਤੁਹਾਨੂੰ ਜੇ ਦਿਖਾ ਸਕੀਏ ਅਸੀਂ। ਆ ਤੁਸੀਂ ਪੜ੍ਹ ਲਿਓ, ਬਾਕੀ ਤਮਿਲ 'ਚ ਹੈ। ਇਹ ਕਦੋਂ ਬਣਾਇਆ ਸੀ, ਕਦੋਂ ਨਹੀਂ। ਚਲ ਲਓ ਵੀ ਚੜ੍ਹਦੇ ਜਾ ਰਹੇ ਆ। ਕਹਿੰਦੇ ਪੌੜੀਆਂ ਪੌੜੀਆਂ ਚੜ੍ਹਦੇ ਜਾਓ, ਹੈ ਓਏ, ਜੈ ਮਾਤਾ ਦੀ ਕਰਦੇ ਜਾਓ। ਬਹੁਤ ਉਚਾਈ ਹੈ, ਬਹੁਤ ਜ਼ਿਆਦਾ ਥੱਕ ਗਿਆ ਮੈਂ ਵੈਸੇ ਤਾਂ। ਬਹੁਤ ਟੂਰਿਜ਼ਮ ਹੈ, ਬਹੁਤ ਜ਼ਿਆਦਾ। ਥੱਕ ਗਏ ਵੀਰੇ, ਥੱਕ ਗਏ।
ਇੱਕ ਸੌ ਉੱਨੀ।
ਇੱਕ ਸੌ ਉੱਨੀ ਹੋ ਗਈਆਂ ਹਲੇ, ਉੱਤੇ ਬਹੁਤ ਨੇ, ਇੰਨੀਆਂ ਚੜ੍ਹਿਆ ਅਸੀਂ, ਥੱਕ ਗਏ, ਮਤਲਬ ਖੜੇ ਆ ਇੱਥੇ, ਸਾਹ ਚੜ੍ਹ ਰਿਹਾ ਫੁੱਲ। ਚਲੋ ਦੇਖ ਸਕਦੇ ਹੋ ਮਿੱਤਰੋ ਸਾਹਮਣੇ ਮੌਸਮ, ਥੋੜੀਆਂ ਹੀ ਰਹੀਆਂ, ਇੱਕ ਸੌ ਛਿਆਸੀ ਆ ਗਏ। ਉੱਥੇ ਦੇਖੋ ਤੁਸੀਂ ਪਹਾੜ ਕੱਟ ਕੇ ਬਣਾਇਆ ਹੋਇਆ ਪੂਰਾ, ਦੇਖ ਸਕਦੇ ਹੋ। ਸਾਰੀਆਂ ਦੁਕਾਨਾਂ ਸਜੀਆਂ ਹੋਈਆਂ ਨੇ ਇੱਥੇ ਸਮਾਨਾਂ ਦੀਆਂ, ਠੀਕ ਹੈ। ਤੇ ਹਲੇ ਪੈਂਹਠ ਪੌੜੀਆਂ ਚੜ੍ਹਨੀਆਂ ਪੈਣਗੀਆਂ ਕਹਿੰਦੇ, ਤੇ ਚਾਲੀ ਉਤਰਨੀਆਂ ਪੈਣਗੀਆਂ, ਜਿਹੜਾ ਮੇਨ ਮਤਲਬ ਮੰਦਿਰ ਹੈ ਜਿੱਥੇ ਮੱਥਾ ਟੇਕ ਸਕਦੇ ਹਾਂ ਆਪਾਂ। ਤੇ ਪੈਂਹਠ ਦੁਬਾਰੇ ਹੋਰ ਚੜ੍ਹਨੀਆਂ ਪੈਣਗੀਆਂ, ਚਾਲੀ ਉਤਰਨੀਆਂ ਪੈਣਗੀਆਂ। ਆਹ ਦੇਖ ਸਕਦੇ ਹੋ ਅੰਦਰਲਾ ਵਿਊ ਤੁਸੀਂ, ਠੀਕ ਆ। ਤੇ ਇੱਧਰ ਦੁਕਾਨਾਂ ਵਗੈਰਾ ਬਣੀਆਂ ਹੋਈਆਂ ਨੇ, ਮਤਲਬ ਵਧੀਆ ਬਣਾਇਆ ਇੱਕ ਹਿਸਾਬ ਦਾ ਤਾਂ ਪਹਾੜ ਕੱਟ ਕੇ, ਦੇਖ ਸਕਦੇ ਹੋ ਤੁਸੀਂ। ਮਿੱਤਰੋ ਪੈਂਹਠ ਪੌੜੀਆਂ ਇੱਥੇ ਚੜਾਂਗੇ ਆਪਾਂ, ਪੈਂਹਠ ਪੌੜੀਆਂ ਨੇ ਜਿਹੜੀਆਂ, ਬੱਸ ਕਰਾਤੀ ਮਤਲਬ। ਓ ਮਾਈ ਗॉड, ਟੂਰਿਸਟ ਬਹੁਤ ਆਉਂਦੇ ਨੇ ਇੱਥੇ। ਮਿੱਤਰੋ ਆਪਾਂ ਆ ਗਏ ਹਾਂ ਬਾਹਰ, ਤੇ ਹੁਣ ਫਿਰ ਦੁਬਾਰੇ ਆਪਾਂ ਨੂੰ ਇੰਨੀਆਂ ਪੌੜੀਆਂ ਉਤਰਨੀਆਂ ਪੈਣਗੀਆਂ। ਉੱਥੋਂ ਵੀ ਉਤਰ ਕੇ ਆਏ ਹਾਂ, ਹੁਣ ਦੁਬਾਰੇ ਮਤਲਬ ਦੇਖਾਂਗੇ ਫਿਰ, ਮਤਲਬ ਲੱਤਾਂ ਨਾਲ ਬੈਰ ਹੋ ਰਿਹਾ ਅੱਜ ਸਾਡਾ। ਚਲੋ ਕੋਈ ਨਹੀਂ, ਫਿਰ ਵੀ ਆ ਗਏ, ਪਹੁੰਚ ਗਏ ਇੱਥੇ। ਬਹੁਤ ਟੂਰਿਸਟ ਜਾਂਦੇ ਨੇ ਤੇ ਆਪਾਂ ਵੀ ਆ ਗਏ। ਚਲੋ ਹੁਣ ਨੀਚੇ ਉਤਰਦੇ ਹਾਂ। ਆਹ ਦੇਖ ਸਕਦੇ ਹੋ ਕਿੱਥੇ ਜਾਣਾ ਹੈ। ਚਲੋ ਜੀ, ਚਲੋ ਚਲੋ ਚਲੋ। ਕਹਿੰਦੇ ਪੌੜੀਆਂ ਪੌੜੀਆਂ ਚੜ੍ਹਦੇ ਜਾਓ, ਜੈ ਮਾਤਾ ਦੀ ਕਰਦੇ। ਹੁਣ ਪਰ ਉੱਤਰ ਰਹੇ ਹਾਂ। ਉਹ ਦੇਖ ਸਕਦੇ ਹੋ ਸਾਹਮਣੇ ਆਹ ਵੀ ਦੇਖੋ, ਇੰਜੋਏ ਕਰ ਰਿਹਾ ਆਪਣੀ ਮਸਤੀ 'ਚ, ਕੁਛ ਨਾ ਕੁਛ ਖਾ ਰਿਹਾ ਕਰ ਰਿਹਾ। ਮਿੱਤਰੋ, ਆ ਗਏ ਆਪਾਂ, ਬੜੀ ਮੁਸ਼ਕਿਲ ਨਾਲ ਆਏ ਆ। ਮੱਥਾ ਮੱਥਾ ਟੇਕ ਆਏ ਸੀ, ਅੰਦਰ ਵੀਡੀਓਗ੍ਰਾਫੀ ਅਲਾਉ ਨਹੀਂ ਸੀ ਤਾਂ ਕਰਕੇ। ਤੇ ਬਾਹਰ ਦੇਖ ਸਕਦੇ ਹੋ ਤੁਸੀਂ ਕਿੰਨੀ ਭੀੜ ਹੈ। ਉਹ ਦੇਖੋ, ਉੱਥੋਂ ਆਏ ਆ ਅਸੀਂ ਉੱਤਰ ਕੇ ਤੇ ਮੱਥਾ ਟੇਕ ਕੇ ਆਏ ਆ, ਉੱਥੇ ਵੀਡੀਓ ਅਲਾਉ ਨਹੀਂ ਸੀ। ਇੱਧਰ ਦੇਖ ਸਕਦੇ ਹੋ ਤੁਸੀਂ, ਬੰਦੇ ਤੇ ਬੰਦਾ ਚੜਿਆ ਪਿਆ, ਮਤਲਬ ਪੂਰਾ ਰਸ਼ ਫੁੱਲ ਹੈ। ਨਹੀਂ ਇਕੱਲੇ ਇੰਡੀਅਨਸ ਨੇ, ਆਲ ਓਵਰ ਦੀ ਵਰਲਡ ਬੰਦੇ ਆਏ ਹੋਏ ਨੇ ਇੱਥੇ। ਤੁਸੀਂ ਦੇਖ ਸਕਦੇ ਹੋ ਫੁੱਲ ਭੀੜ ਲੱਗੀ ਹੋਈ ਆ ਫੁੱਲ ਜਮਾ। ਇੱਧਰ ਦੇਖ ਸਕਦੇ ਹੋ ਆਰਕੀਟੈਕਚਰ ਪੂਰਾ ਵਧੀਆ ਬਣਿਆ ਹੋਇਆ, ਮਤਲਬ ਦੇਖ ਸਕਦੇ ਹੋ ਤੁਸੀਂ ਪੁਰਾਣੇ ਤੌਰ ਤੇ ਬਣਿਆ ਹੋਇਆ ਸਾਰਾ ਕੁਝ, ਏ ਟੂ ਜ਼ੈਡ ਚੀਜ਼। ਤੇ ਦੁਕਾਨਾਂ ਲੱਗੀਆਂ ਹੋਈਆਂ ਨੇ ਬਈ, ਆਹ ਦੁਕਾਨਾਂ ਨੇ ਇੰਡੀਅਨ ਆਪਣੇ ਮਠਿਆਈ ਮਠੂਈ ਦੀਆਂ ਸਾਰੀਆਂ, ਮਤਲਬ ਬਿਜ਼ਨਸ ਨੇ ਯਾਰ, ਲੋਕਾਂ ਨੇ ਇਹਨਾਂ ਕਰਕੇ ਬਿਜ਼ਨਸ ਚਲਾ ਰੱਖੇ ਨੇ ਵੀ ਹਾਂ ਮੰਦਿਰ ਬਣੇ ਹੋਏ ਨੇ, ਲੋਕ ਆਣਗੇ ਤੇ ਖਾਣਗੇ। ਜ਼ਿਆਦਾਤਰ ਬਿਜ਼ਨਸ ਦਾ ਸੌਦਾ ਇੱਥੇ, ਹੋਰ ਕੁਝ ਨਹੀਂ। ਤੇ ਇੱਧਰ ਹੈਗੇ ਨੇ ਵਾਟਰਫਾਲ, ਦੇਖ ਸਕਦੇ ਹੋ, ਹੋਰ ਕੁਝ ਨਹੀਂ ਦੇਖਣਾ ਹੈਗਾ, ਵਾਟਰਫਾਲ ਹੀ ਦੇਖਿਓ, ਠੀਕ ਹੈ ਨਾ। ਝਰਨੇ ਬਣੇ ਹੋਏ ਨੇ ਜਿਹੜੇ ਵਾਟਰਫਾਲਸ, ਹੁਣ ਇਹ ਨਹੀਂ ਪਤਾ ਇਹ ਨੈਚੁਰਲ ਨੇ ਕਿ ਆਰਟੀਫਿਸ਼ੀਅਲ ਨੇ।
नेचुरल ही होगा भाई।
ਮਿੱਤਰੋ, ਬਹੁਤ ਕੁਝ ਦੇਖ ਲਿਆ, ਹੁਣ ਆਪਾਂ ਚੱਲਦੇ ਹਾਂ ਕੁਆਲਾਲੰਪੁਰ ਤੇ ਉੱਥੇ ਦੇਖਦੇ ਹਾਂ ਆਪਾਂ ਟਵਿਨ ਟਾਵਰਸ, ਜਿਹੜੀ ਵੀ ਚੀਜ਼ ਐਕਸਟਰਾ ਉਹ ਦੇਖਦੇ ਹਾਂ, ਹੋਰ ਜਿਹੜੀ ਘੁੰਮਣ ਫਿਰਨ ਵਾਲੀ ਜਗ੍ਹਾ ਉਹ ਦੇਖਦੇ ਹਾਂ। ਤੇ ਇੱਥੋਂ ਆਪਾਂ ਹੁਣ ਚੱਲਦੇ ਹਾਂ। ਮਿੱਤਰੋ, ਅਸੀਂ ਖਰੀਦਣ ਲੱਗੇ ਹਾਂ ਇੱਕ ਕੋਕ ਦੀ ਬੋਤਲ, ਤੇ ਇਹ ਜਿਹੜੀ ਕੋਕ ਦੀ ਬੋਤਲ ਹੈ ਆਪਣੇ ਕਿੰਨੇ ਦੀ ਹੈ ਇਹ? ਆਪਣੇ ਤੀਹ ਰੁਪਈਆਂ ਦੀ, ਤੀਹ ਚਾਲੀ ਦੀ ਹੈ। ਤੇ ਇੱਥੇ ਮਿਲਦੀ ਆਪਾਂ ਨੂੰ ਕਿੰਨੇ ਰਿੰਗੇਟ? ਫੋਰ, ਦਿਖਾ ਦਿਖਾ, ਇੱਥੇ ਫੋਰ ਰਿੰਗੇਟ ਨੇ ਜਿਹੜੇ, ਮਤਲਬ ਆਪਣੇ ਅੱਸੀ ਰੁਪਈਆਂ ਦੀ। ਇਹ ਦੇਖ ਸਕਦੇ ਹੋ ਤੁਸੀਂ ਮਹਿੰਗਾਈ, ਮਤਲਬ ਮੰਦਿਰ ਕਰਕੇ ਵੀ ਥੋੜਾ ਮਹਿੰਗਾ ਹੋ ਸਕਦਾ। ਚੱਲਦੇ ਪੈਸੇ। Okay, thank you. ਤੇ ਮੰਦਿਰ ਕਰਕੇ ਮਹਿੰਗਾ ਹੋ ਸਕਦਾ, ਬਾਕੀ ਪਤਾ ਨਹੀਂ ਯਾਰ ਸਾਨੂੰ ਰੇਟ ਰੂਟ ਦਾ, ਤਾਂ ਦੇਈ ਜਾਂਦੇ ਜਿੱਥੇ ਜਿਹੜਾ ਮੰਗੀ ਜਾਂਦੇ ਨੇ। ਚਲੋ ਆਪਾਂ ਨੂੰ ਪਤਾ ਵੀ ਨਹੀਂ, ਹੁਣ ਇੰਡੀਆ 'ਚ ਹੁੰਦੇ ਜੇ ਆਪਾਂ ਨੂੰ ਚਾਲੀ ਵਾਲੀ ਬੋਤਲ ਅੱਸੀ ਦੀ ਲਾ ਰਹੇ ਤਾਂ ਆਪਾਂ ਬੋਲ ਸਕਦੇ, ਇੱਥੇ ਆਪਾਂ ਨੂੰ ਪਤਾ ਹੀ ਨਹੀਂ ਵੀ ਕਿੰਨੇ ਦੀ ਲਾ ਰਹੇ ਨੇ। ਚਲੋ ਮੰਦਿਰ ਦੇ ਆਪਾਂ ਨੇ ਦਰਸ਼ਨ ਕਰ ਲਏ ਜਾਏ, ਤੇ ਹੁਣ ਆਪਾਂ ਚੱਲਦੇ ਹਾਂ ਕੁਆਲਾਲੰਪੁਰ ਜਿਹੜੀ ਮੇਨ ਸਿਟੀ ਆ, ਤੇ ਉੱਥੇ ਦੇਖਦੇ ਹਾਂ ਆਪਾਂ ਟਵਿਨ ਟਾਵਰਸ ਵਗੈਰਾ ਜਿਹੜਾ ਕੁਝ ਵੀ ਆ, ਤੇ ਉੱਥੇ ਜਾ ਕੇ ਦੇਖਦੇ ਹਾਂ ਹੁਣ ਆਪਾਂ ਜਿਹੜਾ ਕੁਝ ਵੀ ਬਣਦਾ। ਤੇ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰ ਦਿਆ ਕਰੋ ਬਿਨ ਕਹੇ। ਹੁਣ ਆਪਾਂ ਲੰਘੇ ਹੋਏ ਆ ਟੂਰ ਤੇ, ਤੁਹਾਨੂੰ ਪਤਾ, ਤੇ ਪੈਸੇ ਪੂਸੇ ਲੱਗ ਰਹੇ ਨੇ, ਉਹਨੇ ਕੁ ਪੂਰੇ ਕਰਾ ਦਿਓ ਬਸ, ਵਿਊਜ਼ ਵਗੈਰਾ ਹੈ ਨਾ ਸ਼ੇਅਰ ਸ਼ੂਰ ਕਰਕੇ, ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਬਹਿ ਕੇ ਹੁਣ ਪੀਂਦੇ ਆ ਇਹਨੂੰ, ਉਸ ਤੋਂ ਬਾਅਦ ਚੱਲਦੇ ਆ। ਗਰਮੀ ਬਹੁਤ ਹੈ ਬਾਬੇ ਇੱਥੇ, ਬਹੁਤ ਗਰਮੀ ਹੈ ਨਜਾਇਜ਼। ਮਿੱਤਰੋ, ਇਹ ਵੀਡੀਓ 'ਚ ਇੰਨਾ ਹੀ, ਆਪਾਂ ਘੁੰਮੇ ਟੈਂਪਲ ਜਿਹੜਾ ਕੁਝ ਵੀ ਹੈਗਾ, ਤੇ ਵਿਊ ਹੋਰ ਦਿਖਾਣਾ ਤੁਹਾਨੂੰ ਮੈਂ, ਸਿਰਾ ਗੱਲਬਾਤ ਹੈ। ਤੇ ਮਿਲਦੇ ਹਾਂ ਅਗਲੀ ਵੀਡੀਓ 'ਚ। ਇਹਨੂੰ ਲਾਈਕ ਸ਼ੇਅਰ ਕਮੈਂਟ ਕਰ ਦਿਓ ਤੇ ਬਣੇ ਰਹੋ ਆਪਣੇ ਨਾਲ, ਹੋਰ ਹੋਰ ਵੀਡੀਓਜ਼ ਆਉਂਦੀਆਂ ਰਹਿਣਗੀਆਂ ਐਵੇਂ ਹੀ, ਤੇ ਬਣੇ ਰਹੋ, ਹੋਰ ਵੀਡੀਓਜ਼ ਮਤਲਬ ਆਪਾਂ ਪਾਉਂਦੇ ਰਵਾਂਗੇ, ਨਾਲ ਨਾਲ ਜੁੜੇ ਰਹੋ। ਜਿਹੜੇ ਪੈਸੇ ਪੂਸੇ ਖਰਚ ਹੋ ਰਹੇ ਉਹਨੂੰ ਪੂਰੇ ਕਰਾ ਦਿਓ, ਡਾਲਰਸ ਵਗੈਰਾ ਜਿਹੜੇ ਵੀ ਆਪਾਂ ਨੂੰ ਸਿੱਟਣਗੇ, ਐਡਸ ਵਗੈਰਾ ਆਉਂਦੀਆਂ ਤੇ ਦੱਬ ਕੇ ਮਤਲਬ ਸ਼ੇਅਰ ਸ਼ੇਅਰ ਕਰੋ, ਠੀਕ ਹੈ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਨਵੀਂ ਵੀਡੀਓ 'ਚ।
There's nobody else.